ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਆ ਦੋਸਤੋ। ਉਮੀਦ ਕਰਦੇ ਆ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਮੌਨਸੂਨ ਬਾਰੇ। ਬਈ ਪੰਜਾਬ ਦੇ ਵਿੱਚ ਮੌਨਸੂਨ ਆ ਜਿਹੜਾ ਉਹ ਕਦੋਂ ਆਊਗਾ ਤੇ ਪੰਜਾਬ ਦੇ ਵਿੱਚ ਮੌਨਸੂਨ ਦੀ ਵਰਖਾ ਕਿੰਨੀ ਹੋਵੇਗੀ ਤੇ ਪੰਜਾਬ ਦੀ ਖੇਤੀਬਾੜੀ ਤੇ ਇਸ ਮੌਨਸੂਨ ਦੀ ਵਰਖਾ ਦਾ ਜਿਹੜਾ ਉਹ ਕਿੰਨਾ ਅਸਰ ਹੋਊਗਾ। ਮੌਨਸੂਨ ਤੋਂ ਪਹਿਲਾਂ ਪ੍ਰੀ ਮੌਨਸੂਨ ਵਰਖਾ ਜਿਹੜੀ ਉਹ ਕਦੋਂ ਸਟਾਰਟ ਹੋਣੀ ਆ ਪੰਜਾਬ ਦੇ ਵਿੱਚ ਤੇ ਕਿੰਨੀ ਮਾਤਰਾ ਦੇ ਵਿੱਚ ਹੋਊਗੀ, ਇਹ ਸਾਰੀ ਗੱਲਬਾਤ ਆ ਜਿਹੜੀ ਉਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਬਈ ਜਿਹੜੀ ਭਾਰਤ ਦੇ ਮੌਸਮ ਵਿਭਾਗ ਵੱਲੋਂ ਮੌਨਸੂਨ ਦੀ ਭਵਿੱਖਬਾਣੀ ਕੀਤੀ ਗਈ ਆ, ਉਹਦੇ ਅਨੁਸਾਰ ਪੂਰੇ ਦੇਸ਼ ਦੇ ਵਿੱਚ 100 ਤੋਂ ਲੈ ਕੇ 105% ਜ਼ਿਆਦਾ ਵਰਖਾ ਹੋਣ ਦੀ ਸੰਭਾਵਨਾ, ਜਾਣੀ ਨੋਰਮਲ ਤੋਂ ਅਬੱਵ ਨੋਰਮਲ ਵਰਖਾ ਜਿਹੜੀ ਉਹ ਪੂਰੇ ਦੇਸ਼ ਦੇ ਵਿੱਚ ਹੋਊਗੀ, ਜਿਹਦੇ ਵਿੱਚ ਨਾਰਥ ਇੰਡੀਆ, ਸੈਂਟਰ ਇੰਡੀਆ ਜਿਹੜਾ ਤੇ ਸਾਊਥ ਇੰਡੀਆ, ਉਹਦੇ ਵਿੱਚ ਵਧੀਆ ਵਰਖਾ ਹੋਣ ਦੀ ਸੰਭਾਵਨਾ ਜਤਾਈ ਗਈ ਆ। ਲੇਕਿਨ ਨਾਰਥ ਈਸਟ ਇੰਡੀਆ ਦੇ ਕੁਝ ਭਾਗ ਅਤੇ ਤਾਮਿਲਨਾਡੂ ਦੇ ਕੁਝ ਭਾਗ ਆ ਜਿਹੜੇ, ਉਹਨਾਂ ਦੇ ਵਿੱਚ ਵਰਖਾ ਜਿਹੜੀ ਉਹ ਥੋੜ੍ਹੀ ਜਿਹੀ ਘੱਟ ਹੋ ਸਕਦੀ ਆ। ਪੰਜਾਬ ਦੇ ਵਿੱਚ ਮੌਨਸੂਨ ਆ ਜਿਹੜਾ ਉਹ ਆਪਣੀ ਨਿਰਧਾਰਤ ਡੇਟ ਜਾਣੀ ਕਿ 1 ਜੁਲਾਈ ਨੂੰ ਆਉਣ ਦੀ ਸੰਭਾਵਨਾ। ਇਸ ਤੋਂ ਬਿਨਾਂ ਜਿਹੜੀ ਨਵੀਂ ਅਪਡੇਸ਼ਨ ਆ ਉਹ ਆਪਾਂ ਤੁਹਾਨੂੰ ਜਦੋਂ ਮੌਨਸੂਨ ਆ ਜਿਹੜੀ 30 ਮਈ ਨੂੰ ਕੇਰਲਾ ਤੋਂ ਚੱਲਣ ਦੀ ਸੰਭਾਵਨਾ ਬਣ ਰਹੀ ਆ, ਅਤੇ 30 ਮਈ ਤੋਂ ਜਦੋਂ ਕੇਰਲਾ ਤੋਂ ਇੱਕ ਵਾਰੀ ਮੌਨਸੂਨ ਆ ਜਿਹੜੀ ਉਹ ਸਟਾਰਟ ਹੋ ਗਈ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਅਪਡੇਟ ਦੇਵਾਂਗੇ ਵੀ ਮੌਨਸੂਨ ਆ ਜਿਹੜੀ ਉਹ ਕਿੰਨੀ ਤਰੀਕ ਨੂੰ ਪੰਜਾਬ 'ਚ ਪਹੁੰਚ ਸਕਦੀ ਆ। ਫਿਲਹਾਲ ਦੇ ਅਨੁਸਾਰ 1 ਜੁਲਾਈ ਆਪਣੀ ਨਿਰਧਾਰਤ ਸਮੇਂ 'ਤੇ ਪੰਜਾਬ 'ਚ ਮੌਨਸੂਨ ਆ ਜਿਹੜੀ ਉਹ ਪਹੁੰਚ ਸਕਦੀ ਆ। ਪਿਛਲੇ ਸਾਲ ਵੀ ਥੋੜ੍ਹੀ ਜਿਹੀ ਲੇਟ ਆਈ ਸੀ, ਲੇਕਿਨ ਉਸ ਤੋਂ ਪਿਛਲੇ ਸਾਲ ਆ ਜਿਹੜੀ ਉਹ ਵੀ ਜਿਹੜੀ ਪੰਜਾਬ ਦੇ ਵਿੱਚ ਮੌਨਸੂਨ ਆ ਜਿਹੜੀ ਉਹ ਲੇਟ ਹੀ ਆਈ ਸੀ, ਆਪਣੇ ਨਿਰਧਾਰਤ ਸਮੇਂ 'ਤੇ ਨਹੀਂ ਆਈ ਸੀ। ਲੇਕਿਨ ਇਸ ਵਾਰ ਸਮੇਂ ਸਿਰ ਮੌਨਸੂਨ ਪੰਜਾਬ ਦੇ ਵਿੱਚ ਆਉਣ ਦੀ ਸੰਭਾਵਨਾ ਅਤੇ ਪੰਜਾਬ ਦੇ ਵਿੱਚ ਮੌਨਸੂਨ ਦੀ ਵਧੀਆ ਵਰਖਾ ਜਿਹੜੀ ਉਹ ਜੁਲਾਈ, ਅਗਸਤ ਅਤੇ ਸਤੰਬਰ ਦੇ ਮਹੀਨਿਆਂ 'ਚ ਹੋਣ ਦੀ ਸੰਭਾਵਨਾ ਬਣ ਰਹੀ ਆ, ਕਿਉਂਕਿ ਜੂਨ ਦੇ ਵਿੱਚ ਤਾਂ ਮੌਨਸੂਨ ਆ ਜਿਹੜੀ ਉਹ ਪੰਜਾਬ ਦੇ ਵਿੱਚ ਐਂਡ ਤੱਕ ਪਹੁੰਚਦੀ ਆ ਅਤੇ ਉਦੋਂ ਨੂੰ ਪ੍ਰੀ ਮੌਨਸੂਨ ਗਤੀਵਿਧੀਆਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਹੋ ਸਕਦੀਆਂ। ਮੌਨਸੂਨ ਦੀ ਵਰਖਾ ਜੂਨ ਮਹੀਨੇ ਦੇ ਵਿੱਚ ਨਹੀਂ ਹੋਣ ਦੀ ਸੰਭਾਵਨਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਮੌਨਸੂਨ ਆ ਜਿਹੜੀ ਉਹ ਉਹਨੂੰ ਜ਼ਿਆਦਾ ਮਾਤਰਾ ਦੇ ਵਿੱਚ ਕਰਨ ਦੇ ਵਿੱਚ ਜਾਂ ਘੱਟ ਮਾਤਰਾ 'ਚ ਕਰਨ ਦੇ ਵਿੱਚ ਕਿਹੜੇ ਕਿਹੜੇ ਫੈਕਟਰ ਆ ਜਿਹੜੇ ਉਹ ਅਸਰ ਕਰਦੇ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਟਰੇਡ ਵਿੰਡਸ ਦੀ। ਭਾਰਤ ਦੇ ਜਿਹੜੇ ਮੌਸਮ ਆ ਉਹਨੂੰ ਕਿਹੜੇ ਕਿਹੜੇ ਹਾਲਾਤ ਆ ਜਿਹੜੇ ਪ੍ਰਭਾਵਿਤ ਕਰਦੇ ਆ, ਜਿਹਦੇ ਨਾਲ ਭਾਰਤ ਦੇ ਵਿੱਚ ਜ਼ਿਆਦਾ ਵਰਖਾ ਹੁੰਦੀ ਆ, ਜ਼ਿਆਦਾ ਗਰਮੀ ਪੈਂਦੀ ਆ, ਜ਼ਿਆਦਾ ਠੰਡ ਪੈਂਦੀ ਆ। ਉਹਦੇ ਵਿੱਚ ਸਭ ਤੋਂ ਪਹਿਲਾਂ ਹੈਗੀਆਂ ਜੀ ਟਰੇਡ ਵਿੰਡਸ, ਜਾਣੀ ਜਿਹੜੀ ਮੌਨਸੂਨ ਨੂੰ ਪ੍ਰਭਾਵਿਤ ਕਰਦੀ ਆ ਉਹ ਹੈਗਾ ਪ੍ਰਸ਼ਾਂਤ ਮਹਾਸਾਗਰ ਦਾ ਟੈਂਪਰੇਚਰ ਘਾਟਾ ਜਾਂ ਵਾਧਾ, ਉਹਦੇ ਅਕੋਰਡਿੰਗ ਜਿਹੜੀ ਵਰਖਾ ਉਹ ਚਾਲੂ ਹੁੰਦੀ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਟਰੇਡ ਵਿੰਡਸ। ਟਰੇਡ ਵਿੰਡਸ ਕੀ ਹੁੰਦੀ ਆ? ਜਿਹੜੀਆਂ ਕਿ ਭੂਮੱਧ ਰੇਖਾ ਦੇ ਉੱਤਰ ਦੱਖਣ ਵੱਲ ਪੂਰਬ ਤੋਂ ਪੱਛਮ ਵੱਲ ਚੱਲਦੀਆਂ, ਜਾਣੀ ਕਿ ਅਮਰੀਕਾ ਤੋਂ ਆਸਟ੍ਰੇਲੀਆ ਵੱਲ ਵਗਦੀਆਂ। ਇਹ ਹਵਾਵਾਂ ਬਹੁਤ ਤੇਜ਼ ਮਾਤਰਾ ਦੇ ਵਿੱਚ ਗਰਮ ਪਾਣੀ ਆਸਟ੍ਰੇਲੀਆ 'ਚ ਲੈ ਕੇ ਜਾਂਦੀਆਂ, ਜਿਹਦੇ ਨਾਲ ਉੱਥੇ ਬਹੁਤ ਜ਼ਿਆਦਾ ਮਾਤਰਾ 'ਚ ਵਰਖਾ ਹੁੰਦੀ ਆ, ਜਿਹਦੇ ਨਾਲ ਦੱਖਣ ਪੂਰਬੀ ਏਸ਼ੀਆ ਵੀ ਪ੍ਰਭਾਵਿਤ ਹੁੰਦਾ ਅਤੇ ਇੱਥੇ ਦੀਆਂ ਜਿਹੜੀਆਂ ਮੌਨਸੂਨ ਪੌਣਾਂ ਵਾ ਉਹ ਵੀ ਜ਼ਬਰਦਸਤ ਤਰੀਕੇ ਨਾਲ ਆਪਣੇ ਨਾਲ ਪਾਣੀ ਆ ਜਿਹੜਾ ਉਹ ਲੈ ਕੇ ਆਉਂਦੀਆਂ, ਜਿਹਦੇ ਨਾਲ ਪੂਰੇ ਇੰਡੀਆ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਜ਼ਬਰਦਸਤ ਵਰਖਾ ਹੁੰਦੀ ਆ। ਲੇਕਿਨ ਇਹਦੇ ਵਿੱਚ ਦੋ ਸਥਿਤੀਆਂ ਉਤਪੰਨ ਹੁੰਦੀਆਂ। ਇੱਕ ਤਾਂ ਹੁੰਦੀ ਆ ਐਲ ਨੀਨੋ। ਐਲ ਨੀਨੋ ਉਹ ਹੁੰਦਾ ਜਿਹਦੇ ਵਿੱਚ ਟਰੇਡ ਵਿੰਡਸ ਆ ਜਿਹੜੀਆਂ ਉਹ ਬਹੁਤ ਹੌਲੀ ਮਾਤਰਾ 'ਚ ਚੱਲਦੀਆਂ ਅਤੇ ਜਿਹੜਾ ਹਵਾਵਾਂ ਦੇ ਨਾਲ ਗਰਮ ਪਾਣੀ ਆ ਆਸਟ੍ਰੇਲੀਆ ਤੱਕ ਨਹੀਂ ਪਹੁੰਚਦਾ, ਜਿਹਦੇ ਨਾਲ ਆਸਟ੍ਰੇਲੀਆ ਦੇ ਵਿੱਚ ਪੂਰੀ ਗਰਮੀ ਪੈਂਦੀ ਆ ਅਤੇ ਦੱਖਣ ਪੂਰਬੀ ਏਸ਼ੀਆ, ਜਿਹਦੇ ਵਿੱਚ ਭਾਰਤ ਵੀ ਆਉਂਦਾ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਮਾਤਰਾ 'ਚ ਗਰਮੀ ਪੈਂਦੀ ਆ। ਇੰਨੀ ਜ਼ਿਆਦਾ ਗਰਮੀ ਪੈਂਦੀ ਆ ਕਿ ਜਿਸ ਤਰ੍ਹਾਂ 2023 ਦੇ ਵਿੱਚ ਆਪਾਂ ਦੇਖਿਆ ਵੀ ਪੂਰੇ ਇੰਡੀਆ ਦੇ ਵਿੱਚ ਬਹੁਤ ਗਰਮੀ ਪਈ ਸੀ ਅਤੇ ਪੰਜਾਬ ਦੇ ਵਿੱਚ ਵੀ ਗਰਮੀ ਪਈ ਸੀ ਅਤੇ ਮੌਨਸੂਨ ਆ ਜਿਹੜਾ ਉਹ ਨੋਰਮਲ ਨਾਲੋਂ ਬਲੋ ਰਿਹਾ ਸੀ, ਜਿਹਦੇ ਕਰਕੇ ਪੂਰੇ ਭਾਰਤ 'ਚ ਘੱਟ ਮਾਤਰਾ 'ਚ ਵਰਖਾ ਹੋਈ ਅਤੇ ਬਿਖਰਵੀਂ ਵਰਖਾ ਹੋਈ, ਕਿਤੇ ਜ਼ਿਆਦਾ ਕਿਤੇ ਘੱਟ। ਪੰਜਾਬ ਦੇ ਵਿੱਚ ਬਿਲਕੁਲ ਹੀ ਵਰਖਾ ਜਿਹੜੀ ਮੌਨਸੂਨ ਦੀ 2023 'ਚ ਹੋਈ ਨਹੀਂ ਸੀ, ਬਹੁਤ ਘੱਟ ਹੋਈ ਸੀ। ਅਤੇ 2024 ਦੇ ਵਿੱਚ ਜਿਹੜਾ ਉਹ ਐਲ ਨੀਨੋ ਸੀ ਉਹ ਹੌਲੀ ਹੌਲੀ ਖਤਮ ਹੋਇਆ ਅਤੇ ਲਾ ਲੀਨਾ ਦੀ ਸਥਿਤੀ ਆ ਜਿਹੜੀ ਉਹ ਉਤਪੰਨ ਹੋਣੀ ਸ਼ੁਰੂ ਹੋਈ ਅਤੇ ਖਬਰਾਂ ਆਈਆਂ ਮੌਸਮ ਵਿਭਾਗ ਵੱਲੋਂ ਬਈ ਜਿਹੜਾ ਲਾ ਲੀਨਾ ਵਾ ਉਹ ਇਸ ਸਾਲ ਸਰਦੀਆਂ ਦੇ ਵਿੱਚ 2024 ਦੇ ਵਿੱਚ ਬਹੁਤ ਜ਼ਿਆਦਾ ਸਰਦੀ ਪਾਵੇਗਾ ਅਤੇ ਉੱਤਰ ਭਾਰਤ 'ਚ ਵਰਖਾ ਵੀ ਬਹੁਤ ਜ਼ਿਆਦਾ ਹੋਊਗੀ ਅਤੇ ਵੈਸਟਰਨ ਡਿਸਟਰਬੈਂਸ ਆਉਣਗੇ। ਪਰ ਹੋਇਆ ਕੀ? ਹੋਇਆ ਉਹਦੇ ਉਲਟ, ਵੀ ਜਿਹੜਾ ਲਾ ਲੀਨਾ ਉਹ ਜ਼ਿਆਦਾ ਸਥਿਤੀ ਉਹਦੀ ਮਹੱਤਵਪੂਰਨ ਨਹੀਂ ਹੋ ਸਕੀ, ਸਟਰੋਂਗ ਨਹੀਂ ਹੋ ਸਕੀ, ਕਿਉਂਕਿ ਐਲ ਨੀਨੋ ਆ ਜਿਹੜਾ 6 ਤੋਂ 12 ਮਹੀਨੇ ਰਹਿੰਦਾ ਅਤੇ ਲਾ ਲੀਨਾ ਜਿਹੜਾ ਉਹ ਆਪਣੇ 2 ਤੋਂ 4 ਸਾਲ ਤੱਕ ਉਹਦੀ ਸਥਿਤੀ ਆ ਜਿਹੜੀ ਉਹ ਬਣੀ ਰਹਿੰਦੀ ਆ ਜੇ ਸਟਰੋਂਗ ਤਰੀਕੇ ਨਾਲ ਹੋਵੇ। ਲੇਕਿਨ ਲਾ ਲੀਨਾ ਉਨਾ ਸਟਰੋਂਗ ਹੋਇਆ ਨਹੀਂ, ਜਿਹਦੇ ਕਰਕੇ ਨਾ ਤਾਂ ਆਪਣੇ ਜ਼ਿਆਦਾ ਮਾਤਰਾ 'ਚ ਸਰਦੀਆਂ 'ਚ ਵਰਖਾ ਹੋਈ ਅਤੇ ਨਾ ਹੀ ਇੰਨੀ ਜ਼ਿਆਦਾ ਠੰਡ ਪਈ ਪੂਰੇ ਦੇਸ਼ 'ਚ ਹੀ। ਅਤੇ ਹੁਣ ਆਪਣੇ ਫਰਵਰੀ ਮਾਰਚ ਦੇ ਵਿੱਚ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਲੇਕਿਨ ਸਰਦੀਆਂ ਦੇ ਵਿੱਚ ਬਰਫ਼ਬਾਰੀ ਜਿਹੜੀ ਉਹ ਬਹੁਤ ਘੱਟ ਹੋਈ ਆ। ਲੇਕਿਨ ਸਾਲ 2025 ਆਉਂਦੇ ਆਉਂਦੇ ਲਾ ਲੀਨਾ ਦੀ ਸਥਿਤੀ ਹੈ ਜਿਹੜੀ ਉਹ ਸਟਰੋਂਗ ਹੋਣ ਦੀ ਬਜਾਏ ਨਿਊਟਰਲ ਹੋ ਗਈ, ਮਤਲਬ ਬਰਾਬਰ, ਨਾ ਜ਼ਿਆਦਾ ਮਾਤਰਾ 'ਚ ਗਰਮ ਪ੍ਰਸ਼ਾਂਤ ਮਹਾਸਾਗਰ, ਨਾ ਠੰਡਾ, ਅਤੇ ਨਾ ਤਾਂ ਐਲ ਨੀਨੋ ਆ ਨਾ ਐਲ ਨੀਨੋ ਤਾਂ ਹੈ ਹੀ ਨਹੀਂ। ਲਾ ਲੀਨਾ ਜਿਹੜਾ ਉਹਦੀ ਸਥਿਤੀ ਹੈ ਜਿਹੜੀ ਉਹ ਬਰਾਬਰ ਬਣੀ ਹੋਈ ਆ, ਜ਼ਿਆਦਾ ਸਟਰੋਂਗ ਨਹੀਂ ਹੈ ਨਾ ਜ਼ਿਆਦਾ ਘੱਟ ਆ, ਜਿਹਦੇ ਕਰਕੇ ਭਾਰਤ ਦੇ ਮੌਸਮ ਵਿਗਿਆਨੀਆਂ ਦੁਆਰਾ ਜਿਹੜੀ ਉਹ ਦੱਸੀ ਗਈ ਆ ਮੌਨਸੂਨ ਦੀ ਭਵਿੱਖਬਾਣੀ, ਉਹਦੇ ਵਿੱਚ ਇਹ ਦੱਸਿਆ ਗਿਆ ਬਈ 105% ਪੂਰੇ ਦੇਸ਼ 'ਚ ਵਰਖਾ ਹੋਊਗੀ, ਜਿਹਦੇ ਵਿੱਚ ਨਾਰਥ, ਸਾਊਥ ਅਤੇ ਸੈਂਟਰ ਇੰਡੀਆ ਦੇ ਵਿੱਚ ਵਧੀਆ ਵਰਖਾ ਹੋਣ ਦੀ ਸੰਭਾਵਨਾ, ਤਮਿਲਨਾਡੂ ਅਤੇ ਜਿਹੜੇ ਨਾਰਥ ਈਸਟ ਇੰਡੀਆ ਦੇ ਕੁਝ ਭਾਗ ਅਤੇ ਲਦਾਖ ਦੇ ਜੰਮੂ ਕਸ਼ਮੀਰ ਤੋਂ ਉੱਪਰਲੇ ਭਾਗ ਆ ਜਿਹੜੇ, ਉਹਨਾਂ 'ਚ ਵਰਖਾ ਜਿਹੜੀ ਮੌਨਸੂਨ ਦੀ ਘੱਟ ਹੋਊਗੀ।
ਬਾਕੀ ਇਹ ਸਾਰੀ ਸਥਿਤੀ ਆ ਪਰਮਾਤਮਾ ਨੂੰ ਪਤਾ ਵਾ ਵੀ ਉਹਦਾ ਕੀ ਅਸਰ ਹੋਊਗਾ, ਕੀ ਨਹੀਂ ਹੋਊਗਾ, ਅਤੇ ਜਿਹੜੀ ਮੌਨਸੂਨ ਆਏ ਤੋਂ ਪਤਾ ਲੱਗੂਗੀ ਵੀ ਕਿੰਨੇ ਭਾਰਤ ਦੇ ਵਿੱਚ ਉਹ ਅਤੇ ਪੰਜਾਬ ਦੇ ਵਿੱਚ ਵਰਖਾ ਕਰਦੀ ਆ। ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ, ਵੈਸੇ ਵੀ ਪੰਜਾਬ ਦੇ ਵਿੱਚ ਪਿਛਲੇ 10-15 ਸਾਲ ਤੋਂ ਜਿਹੜੀ ਮੌਨਸੂਨ ਦੀ ਵਰਖਾ ਉਹ ਘੱਟ ਚੁੱਕੀ ਆ। ਪਹਿਲਾਂ ਜਿੰਨੇ ਵੀ ਸਿਸਟਮ ਸਮੁੰਦਰ ਤੋਂ ਚੱਲਦੇ ਸੀ, ਆਪਣੇ ਬੇ ਆਫ ਬੰਗਾਲ ਦੀ ਖਾੜੀ ਤੋਂ ਲੋ ਪ੍ਰੈਸ਼ਰ ਏਰੀਆ ਜਿਹੜਾ ਬਣਦਾ ਸੀ, ਉਹ ਆਪਣੇ ਸਭ ਤੋਂ ਪਹਿਲਾਂ ਉਹ ਪਹੁੰਚਦਾ ਸੀ ਉੜੀਸਾ, ਉੜੀਸਾ ਤੋਂ ਉੱਤਰ ਪ੍ਰਦੇਸ਼ ਹੁੰਦੇ ਹੋਏ ਆਪਣੇ ਦਿੱਲੀ, ਹਰਿਆਣਾ, ਪੰਜਾਬ, ਆਪਣੇ ਹਿਮਾਚਲ ਪ੍ਰਦੇਸ਼ ਤੱਕ ਜਾਂਦੇ ਸੀ ਅਤੇ ਵਧੀਆ ਵਰਖਾ ਕਰਦੇ ਸੀ ਅਤੇ ਉਹਨਾਂ ਦੀ ਡਾਇਰੈਕਸ਼ਨ ਹੁੰਦੀ ਸੀ ਨਾਰਥ ਇੰਡੀਆ, ਲੇਕਿਨ ਨਾਰਥ ਵੱਲ ਨੂੰ ਜ਼ਿਆਦਾ ਵੱਧਦੇ ਸੀ। ਹੁਣ ਕੀ ਆ, ਜਿੰਨੇ ਵੀ ਸਮੁੰਦਰੀ ਸਿਸਟਮ ਪੈਦਾ ਹੁੰਦੇ ਆ ਉਹ ਸਾਰੇ ਉੜੀਸਾ ਤੋਂ ਹੁੰਦੇ ਹੋਏ ਮੱਧ ਪ੍ਰਦੇਸ਼, ਰਾਜਸਥਾਨ ਅਤੇ ਗੁਜਰਾਤ ਹੁੰਦੇ ਹੋਏ ਪਾਕਿਸਤਾਨ ਵੱਲ ਚਲੇ ਜਾਂਦੇ ਆ, ਅਤੇ ਜਿਨ੍ਹਾਂ ਦਾ ਅਸਰ ਨਾਰਥ ਇੰਡੀਆ ਦੇ ਜਿੰਨੇ ਵੀ ਸਟੇਟਾਂ ਨੇ, ਜਿਵੇਂ ਕਿ ਪੰਜਾਬ ਆ, ਹਰਿਆਣਾ ਵਾ, ਦਿੱਲੀ ਆ, ਇਹਨਾਂ 'ਚ ਨਹੀਂ ਹੁੰਦਾ। ਬਿਹਾਰ ਇਹ ਵੀ ਸੁੱਕਾ ਰਹਿ ਜਾਂਦਾ, ਉੱਤਰ ਪ੍ਰਦੇਸ਼ ਵੀ। ਇਹ ਜਿਹੜੀਆਂ ਸਾਰੀਆਂ ਸਟੇਟਾਂ ਨੇ ਇਹ ਖੇਤੀ ਪ੍ਰਧਾਨ ਸਟੇਟਾਂ ਨੇ। ਇੱਥੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਖੇਤੀਬਾੜੀ ਆ ਜਿਹੜਾ ਉਹਦਾ ਕੰਮ ਕੀਤਾ ਜਾਂਦਾ। ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਇਸ ਤੋਂ ਬਿਨਾਂ ਬਿਹਾਰ, ਇਹ ਜਿਹੜੇ ਮੈਦਾਨੀ ਇਲਾਕੇ ਆ ਇਹਨਾਂ ਦੇ ਵਿੱਚ ਖੇਤੀਬਾੜੀ ਬਹੁਤ ਜ਼ਿਆਦਾ ਮਾਤਰਾ 'ਚ ਹੁੰਦੀ ਆ। ਜੇਕਰ ਵਰਖਾ ਵਧੀਆ ਹੋਵੇ ਤਾਂ ਉਸ ਹਿਸਾਬ ਨਾਲ ਖੇਤੀਬਾੜੀ ਆ ਜਿਹੜੀ ਉਹਦਾ ਭਰਪੂਰ ਮਾਤਰਾ ਦੇ ਵਿੱਚ ਕਿਸਾਨਾਂ ਨੂੰ ਆ ਜਿਹੜਾ ਉਹ ਲਾਭ ਹੁੰਦਾ। ਜੇਕਰ ਆਪਾਂ ਗੱਲ ਕਰੀਏ ਪ੍ਰੀ ਮੌਨਸੂਨ ਵਰਖਾ ਦੀ ਪੰਜਾਬ ਦੇ ਵਿੱਚ ਕੀ ਸਥਿਤੀ ਰਹੂਗੀ, ਤਾਂ ਪ੍ਰੀ ਮੌਨਸੂਨ ਵਰਖਾ ਦਾ ਜਿਹੜਾ ਦੌਰ ਆ ਉਹ ਮਾਰਚ ਤੋਂ ਸ਼ੁਰੂ ਹੋ ਕੇ ਪੰਜਾਬ ਦੇ ਵਿੱਚ ਜੂਨ ਦੇ ਐਂਡ ਤੱਕ ਜਾਰੀ ਰਹਿੰਦਾ। ਜੇਕਰ ਮੌਨਸੂਨ ਪਹਿਲਾਂ ਆ ਜੇ ਤਾਂ ਪ੍ਰੀ ਮੌਨਸੂਨ ਵਰਖਾ ਜਿਹੜੀ ਉਹ ਖਤਮ ਹੋ ਜਾਂਦੀ ਆ। ਇਹਨਾਂ ਦਿਨਾਂ ਦੇ ਵਿੱਚ ਹੁਣ ਤੱਕ ਆਪਾਂ ਦੇਖਿਆ ਵੀ ਮਾਰਚ ਦੇ ਵਿੱਚ ਕੋਈ ਜ਼ਿਆਦਾ ਮਾਤਰਾ 'ਚ ਵਰਖਾ ਨਹੀਂ ਹੋਈ ਪੰਜਾਬ ਦੇ ਵਿੱਚ, ਘੱਟ ਹੋਈ ਆ। ਅਪ੍ਰੈਲ ਦੇ ਵਿੱਚ ਥੋੜ੍ਹੇ ਬਹੁਤੀਆਂ ਜਿਹੜੇ ਇਲਾਕੇ ਆ ਪੰਜਾਬ ਦੇ ਉਹਨਾਂ 'ਚ ਵਰਖਾ ਹੋਈ ਆ ਵਧੀਆ, ਲੇਕਿਨ ਬਾਕੀਆਂ ਦੇ ਵਿੱਚ ਘੱਟ ਮਾਤਰਾ 'ਚ ਵਰਖਾ ਹੋਈ ਆ। ਹੁਣ ਆਪਾਂ ਗੱਲ ਕਰੀਏ ਮਈ ਦੀ। 1 ਮਈ ਤੋਂ ਬਾਅਦ ਪੰਜਾਬ ਦੇ ਵਿੱਚ ਵਧੀਆ ਮਾਤਰਾ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਬਣ ਰਹੀ ਆ। ਪ੍ਰੀ ਮੌਨਸੂਨ ਗਤੀਵਿਧੀਆਂ ਹੋਣਗੀਆਂ, ਜਿਹਦੇ ਵਿੱਚ ਤੇਜ਼ ਹਨੇਰੀ, ਝੱਖੜ, ਗੜੇਮਾਰੀ, ਭਾਰੀ ਵਰਖਾ ਕਈ ਇਲਾਕਿਆਂ ਦੇ ਵਿੱਚ ਹੋਣ ਦੀ ਸੰਭਾਵਨਾ ਬਣ ਰਹੀ ਆ, ਕਿਉਂਕਿ ਪੂਰਬ ਦੀਆਂ ਹਵਾਵਾਂ ਵੀ ਤੇਜ਼ੀ ਦੇ ਨਾਲ ਚੱਲ ਰਹੀਆਂ ਨੇ। ਅਤੇ ਮੌਨਸੂਨ ਵੀ ਪੰਜਾਬ ਦੇ ਵਿੱਚ ਇਸ ਵਾਰ ਵਧੀਆ ਰਹਿਣ ਦੀ ਸੰਭਾਵਨਾ ਵਾ। ਜੇਕਰ ਜੂਨ ਦੇ ਵਿੱਚ ਟਾਈਮ ਨਾਲ ਮੌਨਸੂਨ ਆ ਗਿਆ ਤਾਂ ਜੁਲਾਈ, ਅਗਸਤ, ਸਤੰਬਰ ਮਹੀਨੇ 'ਚ ਵਧੀਆ ਵਰਖਾ ਕਰ ਸਕਦਾ, ਜੇਕਰ ਪਰਮਾਤਮਾ ਨੇ ਸਾਰੇ ਜਿਹੜੇ ਜਿੰਨੇ ਵੀ ਤੱਥ ਆ ਮੌਨਸੂਨ ਨੂੰ ਪ੍ਰਭਾਵਿਤ ਕਰਨ ਵਾਲੇ ਆ ਉਹ ਠੀਕ ਰੱਖੇ। ਬਾਕੀ ਤਾਂ ਪਰਮਾਤਮਾ ਦੇ ਹੱਥ ਹੁੰਦਾ, ਆਪਾਂ ਤਾਂ ਜਿਹੜੇ ਆਪਣੇ ਆਕਲਨ ਲਾ ਸਕਦੇ ਹਾਂ, ਆਪਾਂ ਦੱਸ ਸਕਦੇ ਹਾਂ ਬਈ ਇਸ ਤਰ੍ਹਾਂ ਦੇ ਨਾਲ ਵਰਖਾ ਜਿਹੜੀ ਉਹ ਹੋ ਸਕਦੀ ਆ। ਮੌਨਸੂਨ ਤੋਂ ਪਹਿਲਾਂ ਪ੍ਰੀ ਮੌਨਸੂਨ ਗਤੀਵਿਧੀਆਂ ਜੇਕਰ ਵਧੀਆ ਹੋ ਜਾਂਦੀਆਂ ਤਾਂ ਪੰਜਾਬ ਦੇ ਕਿਸਾਨਾਂ ਲਈ ਉਹਨਾਂ ਦਾ ਵਧੀਆ ਲਾਭ ਹੋਊਗਾ, ਕਿਉਂਕਿ ਆਪਾਂ ਹੁਣ ਝੋਨੇ ਦੀ ਫਸਲ ਜਿਹੜੀ ਬੀਜਣੀ ਆ ਉਸ ਤੋਂ ਪਹਿਲਾਂ ਜੇਕਰ ਵਧੀਆ ਰੌਣੀ ਹੋ ਜਾਵੇ ਤਾਂ ਉਹਦੇ ਨਾਲ ਝੋਨੇ ਦੀ ਫਸਲ ਬੀਜਣ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਫਾਇਦਾ ਹੁੰਦਾ ਵਾ, ਜੇਕਰ ਵਰਖਾ ਜੂਨ ਦੇ ਮਹੀਨੇ 'ਚ ਹੀ ਵਧੀਆ ਤਰੀਕੇ ਨਾਲ ਹੋ ਜਾਵੇ। ਇਹ ਸੀਗਾ ਪੰਜਾਬ ਦੀ ਮੌਨਸੂਨ ਦੀ ਸਥਿਤੀ ਬਾਰੇ ਪੂਰਾ ਤੁਹਾਨੂੰ ਆਪਾਂ ਡਿਟੇਲ ਦੇ ਵਿੱਚ ਦੱਸਿਆ ਬਈ ਕਿਹੜੇ ਕਿਹੜੇ ਆ ਚੀਜ਼ਾਂ ਵਾ ਜਿਹੜੀਆਂ ਉਹ ਮੌਨਸੂਨ ਨੂੰ ਪ੍ਰਭਾਵਿਤ ਕਰਦੀਆਂ, ਕਿਹਦੇ ਨਾਲ ਜ਼ਿਆਦਾ ਮਾਤਰਾ ਦੇ ਵਿੱਚ ਆਉਂਦੀ ਆ, ਕਿਹਦੇ ਨਾਲ ਘੱਟ ਮਾਤਰਾ ਦੇ ਵਿੱਚ ਆਉਂਦੀ ਆ। ਜੇਕਰ ਲਾ ਨੀਨਾ ਦੀ ਸਥਿਤੀ ਸਟਰੋਂਗ ਹੁੰਦੀ ਹੈ ਇਸ ਵਾਰ, ਤਾਂ ਪੰਜਾਬ ਦੇ ਵਿੱਚ ਮੂਸਲਾਧਾਰ ਵਰਖਾ ਹੋਣੀ ਸੀ ਜ਼ਿਆਦਾ, ਲੇਕਿਨ ਹੁਣ ਸਥਿਤੀ ਬਰਾਬਰ ਆ ਤਾਂ ਵੀ ਵਰਖਾ ਜਿਹੜੀ ਉਹ ਵਧੀਆ ਹੋ ਸਕਦੀ ਆ। ਨਿਰਭਰ ਕਰਦਾ ਬਈ ਜਿਹੜੇ ਸਮੁੰਦਰ ਤੋਂ ਸਿਸਟਮ ਆਉਂਦੇ ਆ ਉਹ ਪੰਜਾਬ ਵੱਲ ਨੂੰ ਕਿੰਨੇ ਵੱਧਦੇ ਅੱਗੇ। ਜੇਕਰ ਪੰਜਾਬ ਵੱਲ ਨੂੰ ਜ਼ਿਆਦਾ ਮਾਤਰਾ ਦੇ ਵਿੱਚ ਉਹ ਸਿਸਟਮ ਵੱਧਦੇ ਆ ਤਾਂ ਪੰਜਾਬ ਦੇ ਵਿੱਚ ਬਹੁਤ ਵਧੀਆ ਵਰਖਾ ਜਿਹੜੀ ਮੌਨਸੂਨ ਦੀ ਹੋਊਗੀ। ਇਹਦੇ ਬਾਰੇ ਆਪਾਂ ਆਉਣ ਵਾਲੇ ਜਿੰਨੇ ਵੀ ਅਪਡੇਟ ਆ ਉਹ ਤੁਹਾਨੂੰ ਦਿੰਦੇ ਰਹਾਂਗੇ। ਅਤੇ ਇਹ ਸੀਗੀ ਮੌਨਸੂਨ ਦੀ ਜਾਣਕਾਰੀ ਅਤੇ ਮੌਸਮ ਸੰਬੰਧੀ ਵੀਡੀਓ ਜਿਹੜੀ ਉਹ ਤੁਹਾਡੇ ਲਈ ਆਪਾਂ ਜਲਦੀ ਲੈ ਕੇ ਆਵਾਂਗੇ। ਸਤਿ ਸ੍ਰੀ ਅਕਾਲ ਜੀ।